ਤੇ ਮੈਂ ਮੈਥੇ ਗਈ ਤੇ ਮੈਨੂੰ ਕਹਿੰਦਾ ਵਾ ਕਿ ਮੇਰੀ ਗਵਾਂਡਾ ਨੇ ਪੈਸੇ ਦਵਾਏ ਸਾਨੂੰ 10000 ਰੁਪਇਆ ਮੈਨੂੰ ਕਹਿੰਦਾ ਵਾ ਪੇ ਤੇ ਮੇਰੇ ਹੰਦ ਤਿਆਰ ਹੋ ਤੇ ਸਾਜਨ ਦੀ ਸਕੂਟਰੀ ਲੈ ਕੇ ਗਿਆ ਮੈਥੀ ਇਹ ਕਿਉਂ ਲੈ ਕੇ ਗਿਆ ਤੇ ਮੈਨੂੰ ਕਹਿੰਦਾ ਮੇਰੇ ਹੰਦ ਤਿਆਰ ਹੋ ਤਾਂ ਅਸੀਂ ਮੈਥੇ ਪੈਸੇ ਲੈ ਕੇ ਆਏ 6:30 ਵਜੇ ਮੈਂ ਘਰ ਛੱਡ ਗਿਆ ਮੈਨੂੰ ਕਹਿੰਦਾ ਮੈਂ ਆਉਣਾ ਵਾ ਮੈਂ ਫੋਨ ਵੀ ਉਹਨਾਂ ਦੀ ਜੇਬ ਚੋਂ ਵਾ ਪਰਤ ਵੀ ਆ ਘੜੀ ਵੀ ਲੱਗੀ ਆ ਕਿਸੇ ਨੇ ਭਈ ਜਾਣ ਕੇ ਨੇ ਉਦਾਂ ਮਰਵਾਇਆ ਹੀ ਇੱਕ ਤਬਦਾ ਏ ਨਾ ਜੀ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਹੁਣੇ ਵੀ ਇੱਥੇ ਇੱਕ ਡੈਡਵੌੜੀ ਪਈ ਹੈ ਜਿਹਨੂੰ ਅਸੀਂ ਆ ਕੇ ਦੇਖਿਆ ਹੈ। ਨਾਮ ਤੁਹਾਡਾ ਕੀ ਹੈ? ਮੈਂ ਨਾ ਬਲਵਿੰਦਰ ਕੌਰ ਜੀ। ਤੇ ਕੀ ਨਾਲ ਹੋਈ ਇਹ ਵਾਰਦਾਤ? ਤੁਹਾਨੂੰ ਲੱਗਦੀ ਸੀ ਤੁਹਾਡੇ ਜਿੰਨਾ ਨਾ ਵਾਰਦਾਤ ਇਹ ਤੁਹਾਨੂੰ ਲੱਗਦੀ ਸੀ ਤੁਹਾਡੇ? ਮੇ ਘਰ ਵਾਲੇ ਸੀ ਭਾਜੀ। ਹਾਂਜੀ ਇਹ ਹੋਇਆ ਕੀ ਇਹ ਭਾਜੀ ਮੈਂ ਹੀ ਮੈਿੱਤੇ ਗਏ ਮੇਰੇ ਘਰ ਉਥੇ ਮੇਰੇ ਲਾਗੇ ਗਵਾਂਡਾ ਦੇ ਘਰ ਰੰਗ ਕਰਨ ਡਿਆ ਤੇ ਪੱਟੀ ਲਾਈ ਹੋਣੀ ਤੇ ਮੈਂ ਮੈਿੱਤੇ ਗਈ ਤੇ ਮੈਨੂੰ ਕਹਿੰਦਾ ਵਾ ਕਿ ਮੇਰੀ ਗਵਾਂਡਾ ਨੇ ਪੈਸੇ ਦਵਾਏ ਸਾਨੂੰ 10000 ਰੁਪਇਆ ਮੈਨੂੰ ਕਹਿੰਦਾ ਵਾ ਪੇ ਤੇ ਮੇਰੇ ਹੰਦਾ ਤਿਆਰ ਹੋ ਤੇ ਸਾਜੇ ਦੀ ਸਕੂਟਰੀ ਲੈ ਕੇ ਗਿਆ ਮੈਿੱਤੀ ਇੱਥੋਂ ਲੈ ਕੇ ਗਿਆ ਤੇ ਮੈਨੂੰ ਕਹਿੰਦਾ ਮੇਰੇ ਹੰਦਾ ਤਿਆਰ ਹੋ ਜਾ ਤਾਂ ਅਸੀਂ ਮੈਿੱਤੋਂ ਪਹਿਲੇ ਲੈ ਕੇ ਆਏ 6:30 ਵਜੇ ਮੈਂ ਘਰ ਛੱਡ ਕੇ ਆਇਆ ਮੈਨੂੰ ਕਹਿੰਦਾ ਮੈਂ ਆਉਣਾ ਵਾਂ ਮੈਂ ਹਾਂਜੀ ਦੋਂ ਗਏ ਆ ਤੇ ਫਿਰ ਉਸ ਤੋਂ ਬਾਅਦ ਕੀ ਕਰੀਏ ਕੱਟਣਾ ਹੋਈ ਜੇ ਮੈਨੂੰ ਪਤਾ ਨਹੀਂ ਬਾਜੀ ਮੇਰੇ ਤਾਂ ਮੈਂ ਹੋਣ ਗਏ ਮਗਰ ਮੇਰੇ ਘਰ ਗਏ ਮੈਂ ਕਹਿੰਦਾ ਮੈਂ ਆਉਣਾ ਵਾਂ ਵਿਦੇਸ਼ ਵੈਸੀ ਗਏ ਹਾਂਜੀ ਤੇ ਵਿਦੇਸ਼ ਤੋਂ ਵਾਪਸ ਆਏ ਕਿੱਥੇ ਜਾ ਰਹੇ ਦबई ਤੋਂ ਵਾਪਸ ਆਏ ਉਹ ਤਾਂ ਕਦੇ ਦੇ ਆਏ ਇਹਨਾਂ ਨੂੰ ਹੋ ਗਏ 2 ਕਿ ਮਹੀਨੇ 3 ਕਿ ਮਹੀਨੇ ਹੋ ਗਏ ਆ ਇਹਨਾਂ ਨੂੰ ਹਾਂਜੀ ਫੋਨ ਵੀ ਆ ਜੇ ਲੁੱਟ ਕੋਈ ਲੁੱਟ ਕੋਈ ਲੱਗਦੀ ਇਹਨਾਂ ਕੋਲ ਨਹੀਂ ਲੁੱਟ ਖੋਦ ਪਈ ਕੁਝ ਨਹੀਂ ਸਾਰਾ ਕੁਝ ਹੈਗਾ ਵਾ ਫੋਨ ਵੀ ਉਹਨਾਂ ਦੀ ਜੇਬ ਚ ਵਾ ਪੜਤ ਵੀ ਆ ਘੜੀ ਵੀ ਲੱਗੀ ਆ ਕਿਵੇਂ ਨੇ ਭਈ ਜਾਨ ਕੇ ਨੇ ਉਦਾਂ ਮਰਵਾਇਆ ਇਹ ਕਸਬ ਦਾ ਕੀ ਵੱਜਾ ਲੱਗਦਾ ਇਹਨਾਂ ਦੇ ਕੋਈ ਟਿੱਕੀ ਚੀਜ਼ ਵੱਜੀ ਭਈ ਇੱਥੇ ਤੋਂ ਉਹਦੇ ਪਿੱਛੇ ਬਹੁ ਡੂੰਗੀ ਵੱਜੀ ਆ ਉੱਥੇ ਕਾਂ ਦੇ ਲਾਗੇ ਵੱਜੀ ਭਈ ਡੈੱਡ ਬੋਡੀ ਮਿਲੀ ਆ ਇਹਦਾ ਨਾਂ ਕਸ਼ਵੀਰ ਸਿੰਘ ਸਾਨੋਂ ਫੇਰਾ ਗੁਰਦੀਪ ਸਿੰਘ ਵਾਸੀ ਪੱਤੀ ਸ਼ਿਨੇ ਦਾ ਜੀਆ ਪੀਐਸ ਗਰਸ ਉਮਰ 40 45 ਸਾਲਾਂ ਡੈੱਡ ਬੋਡੀ ਆ ਆਪਾਂ ਨੂੰ ਮਿਲੀ ਆ ਤੇ ਇਹਦੀ ਹੁਣ ਆਪਾਂ ਨੂੰ ਇਨਵੈਸਟੀਗੇਸ਼ਨ ਕਰ ਰਹੇ ਆ ਤੇ ਇਹਦਾ ਪੋਸਟਮਾਰਟਮ ਹੋ ਮੋਰਨ ਪਰੰਤੀ ਜਿਹੜੀ ਬਾਕੀ ਜਿਹੜੀਆਂ ਪੂਰਾ ਪਤਾ ਲੱਗੂਗਾ ਕਿ ਮਰਡਰ ਆ ਕਿ ਕੀ ਆ ਇਹ ਲੱਗਦਾ ਜਿਹੜੇ ਮ੍ਰਿਤਕ ਨੇ ਉਹਨਾਂ ਕੋਲ ਲੁੱਟਖੋਹ ਦੀ ਘਟਨਾ ਵੀ ਹੋ ਸਕਦੀ ਹੈ ਜਾਂ ਸਿਰਫ ਜਿਹੜਾ ਮਾਰਨ ਦੀ ਨੀਤ ਨਾਲ ਹੀ ਹਮਲਾ ਹੋਇਆ ਹੈ ਲੁੱਟਖੋਹ ਵਾਲਾ ਕੋਈ ਲੱਗਦਾ ਨਹੀਂ ਆ ਮੋਬਾਈਲ ਵਗੈਰਾ ਪਰਸ ਵਗੈਰਾ ਉਹਨਾਂ ਦੇ ਕੋਲ ਹੈਗੇ ਜਾਂ ਉਹ ਵੀ ਲੁੱਟ ਕੇ ਲੈ ਗਏ ਜੀ ਉਹ ਨਹੀਂ ਮੋਬਾਈਲ ਬੱਸ ਵਗੈਰਾ ਹੈਗੇ ਹੁਣ ਰੇਲਵੇ ਪੁਲਿਸ ਦੁਆਰਾ ਕਾਰਵਾਈ ਕੀਤੀ ਜਾਏਗੀ ਹਾਂਜੀ ਬਿਲਕੁਲ ਕਿੰਨੇ ਵਜੇ ਦੀ ਗੱਲ ਹੈ ਜੀ ਇਹ ਮੇਰੇ ਸੱਤ ਵਜੇ ਤੋਂ ਬਾਅਦ ਹੀ ਗੱਲ ਲੱਗਦੀ ਆ ਕਿ ਉਹਨਾਂ ਸਟੋਰੀ ਦੀ ਗੱਲ ਹੋਈ। ਕਿ ਹਾਲ ਕੋਈ ਮੋਰੀ ਜਾਣਦੇ ਦੇ ਸਾਹਮਣੇ ਆਇਆ। ਇਨਵੈਸਟੀਗੇਸ਼ਨ ਕਰਦੇ ਆ ਪੁੱਛ ਕੁਛ ਹੋਊਗੀ ਇਹਨਾਂ ਦੇ ਵਾਰਸ ਜਿਹੜੇ ਉਹਨਾਂ ਨੂੰ ਪਤਾ ਕਰਾ ਦੇ ਵੀ ਕਿੰਨੇ ਦੇ ਆਏ ਘਰੋਂ। ਤੇ ਫਿਰ ਪੂਰਾ ਪਤਾ ਲੱਗੂਗਾ ਜੀ। ਤੇ ਹਾਂ ਜੀ ਜਿਹੜਾ ਕੀ ਮਾਮਲਾ ਜਿਹੜਾ ਇਹ ਸਾਹਮਣੇ ਆ ਰਿਹਾ ਜੀ। ਇਹਨਾਂ ਜੀ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਹੁਣੇ ਵੀ ਇੱਥੇ ਇੱਕ ਡੈਡ ਬੋਡੀ ਪਈ ਹੈ ਜਿਹਨੂੰ ਅਸੀਂ ਆ ਕੇ ਦੇਖਿਆ। ਤੇ ਉਹ ਅਸੀਂ ਦੇਖ ਰਹੇ ਆ ਵੀ ਵੈਦਰ ਬਿਕੋਜ਼ ਅ ਰੈਸਟ੍ਰਿਕਸ਼ਨ ਜੀਆਰਪੀ ਦੀ ਸ਼ਾਇਦ ਹੋਏਗੀ ਉਹਨਾਂ ਦੇ ਵੀ ਅਫੀਸ਼ਲਸ ਆ ਗਏ ਆ ਤੇ ਇਹ ਪਤਾ ਲੱਗਿਆ ਕਿ ਕਸ਼ਮੀਰ ਸਿੰਘ ਇਹਨਾਂ ਦਾ ਨਾਮ ਹੈਗਾ ਤੇ ਇਥੇ ਰਹੀਏ ਦੇ ਰਹਿਣ ਵਾਲੇ ਸੀਗੇ ਤੇ ਬਾਕੀ ਜੇ ਉਹਨਾਂ ਦੀ ਫੈਮਿਲੀ ਆ ਰਹੀ ਫਿਰ ਉਹਨਾਂ ਨਾਲ ਗੱਲ ਕਰਕੇ ਦੇਖਦੇ ਹਾਂ ਜੀ ਕੀ ਹੈਗਾ ਇਨਵੈਸਟੀਗੇਸ਼ਨ ਕਰਦੇ ਹਾਂ ਕਿ ਕੋਈ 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 ਮੁਰਦੀ ਜਾਂ ਚੀਜ਼ ਨਹੀਂ ਇਟ ਇਜ਼ ਵੈਰੀ ਇਨੀਸ਼ੀਅਲ ਇਟ ਇਜ਼ ਵੈਰੀ ਪ੍ਰੀਲੀਮਨਰੀ ਟੂ ਸੇ ਐਨੀਥਿੰਗ ਸੋ ਅਜੀ ਮਤਲਬ ਦੇਖੋ ਯੂ نو ਇਹ ਬੜਾ ਬ੍ਰਾਡ ਸਪੈਕਟਰਮ ਹੁੰਦਾ ਹੈ ਇਹ ਕਿਸੇ ਵੀ ਪਾਸੇ ਮੂਵ ਕਰ ਸਕਦਾ ਜੇ ਸਾਰੀ ਗੱਲ ਵੈਰੀਫਾਈ ਹੋ ਰਹੀ ਹੈ ਠੀਕ ਹੈ ਜੀ ਦੇਖੋ ਇਹ ਅਜੀ ਸਾਨੂੰ ਕਲੀਅਰ ਨਹੀਂ ਇਸ ਬਾਰੇ ਪਤਾ ਨਹੀਂ ਹੈਗਾ ਬਟ ਜੇ ਵੀ ਸਾਰੀ ਗੱਲ ਅਜੀ ਦੇਖੋ ਜਾਂਚ ਦਾ ਵਿਸ਼ੇ ਹੈਗਾ ਆਫਸਰਜ਼ ਵੀ ਨਾਲ ਆ ਰਹੇ ਸਾਰਾ ਦੇਖ ਕੇ ਦੱਸਾਂਗੇ